ਤਿੰਨ ਮਿੰਟ ਟਾਈਮ ਹੈ, ਤਿੰਨ ਤਿੰਨ ਢਾਈ ਢਾਈ ਮਿੰਟ ਆ, ਠੀਕ ਆ। ਤੇ ਠੇਕਾ ਸਾਡਾ ਹੈਗਾ ਚਾਰ ਚਾਰ ਹਜ਼ਾਰ ਰੁਪਏ ਠੇਕਾ, ਪੰਜ ਪੰਜ ਹਜ਼ਾਰ ਰੁਪਏ ਠੇਕਾ।
ਇਹ ਆ ਨਾ ਆਣ ਕੇ ਮੌਕਾ ਵੇਖਣ, ਵੇਖ ਕੇ ਤੇ ਅੱਡੇ ਦਾ ਹਾਲਾਤ ਵੇਖ ਲੈਣ।
ਦੇ ਕੰਮ ਚੱਲਣ ਡਿਆ, ਕੋਈ ਕੰਮ 'ਚ ਪ੍ਰੋਗਰੈਸਿਵ ਨਹੀਂ ਹੈਗੀ, ਤੇਜ਼ੀ ਨਹੀਂ ਹੈਗੀ ਕੰਮ 'ਚ।
ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ Great Punjab TV ਤੇ ਅੱਜ ਆਪਾਂ ਪਹੁੰਚੇ ਹਾਂ ਬੱਸ ਸਟੈਂਡ। ਤੁਸੀਂ ਦੇਖ ਸਕਦੇ ਹੋ ਮੇਰੇ ਪਿੱਛੇ ਇੱਕ ਬੱਸ ਜੋ ਕਿ ਬਿਲਕੁਲ ਹੀ ਪਾਣੀ ਨਾਲ ਡੁੱਬੀ ਪਈ ਹੈ। ਤੁਸੀਂ ਦੇਖ ਸਕਦੇ ਹੋ ਬੱਸ ਦੇ ਹਾਲਾਤ ਤੇ ਨਾਲ ਹੀ ਤੁਸੀਂ ਦੇਖੋ ਬੱਸ ਸਟੈਂਡ ਦੇ ਹਾਲਾਤ ਕਿਵੇਂ ਦਾ ਲੱਗ ਰਿਹਾ। ਅੰਮ੍ਰਿਤਸਰ ਨੂੰ ਇੱਕ ਇਤਿਹਾਸਿਕ ਸਿਟੀ ਮੰਨਿਆ ਗਿਆ, ਸਮਾਰਟ ਸਿਟੀ ਦਾ ਦਰਜਾ ਦਿੱਤਾ ਗਿਆ। ਤੁਸੀਂ ਦੇਖ ਸਕਦੇ ਹੋ ਇੱਥੇ ਕੋਈ ਵੀ ਬੱਸ ਨਹੀਂ ਨਿਕਲ ਪਾ ਰਹੀ ਕਿਉਂਕਿ ਇੰਨਾ ਕੁ ਜ਼ਿਆਦਾ ਪਾਣੀ ਖੜਿਆ ਹੋਇਆ ਹੈ। ਥੋੜੇ ਦੇਰ ਪਹਿਲੇ ਹਲੇ ਬਾਰਿਸ਼ ਆਈ ਸੀ ਤੇ ਇਸ ਬਾਰਿਸ਼ ਦੇ ਪਾਣੀ ਦੇ ਨਾਲ ਇੱਕ ਬੱਸ ਡੁੱਬ ਚੁੱਕੀ ਹੈ। ਤੁਸੀਂ ਦੇਖ ਸਕਦੇ ਹੋ ਕਿੰਨੀ ਹੀ ਬੁਰੀ ਤਰ੍ਹਾਂ ਉਹ ਬੱਸ ਜਿਹੜੀ ਹੈ ਪਾਣੀ ਦੇ ਵਿੱਚ ਡੁੱਬੀ ਪਈ ਹੈ। ਪ੍ਰਸ਼ਾਸਨ ਨੂੰ ਇਸ ਦਾ ਕੋਈ ਨਾ ਕੋਈ ਹੱਲ ਜ਼ਰੂਰ ਕਰਨਾ ਚਾਹੀਦਾ ਤੇ ਲੋਕੀ ਜਿਹੜੇ ਇੱਥੇ ਨੇ ਬਾਈਟ ਦੇ ਰਹੇ ਸੀ ਉਹ ਬਹੁਤ ਹੀ ਜ਼ਿਆਦਾ ਖਿਲਾਫ ਸੀ ਕਿ ਪ੍ਰਸ਼ਾਸਨ ਸਾਡੀ ਮਦਦ ਕਿਉਂ ਨਹੀਂ ਕਰ ਰਿਹਾ। ਤਿੰਨ ਮਹੀਨੇ ਤੋਂ ਲਗਾਤਾਰ ਪ੍ਰਸ਼ਾਸਨ ਵਾਅਦੇ ਕਰ ਰਿਹਾ ਵਾ ਕਿ ਆਪਾਂ ਕਰਾਂਗੇ, ਸਮਾਰਟ ਸਿਟੀ ਬਣਾਵਾਂਗੇ ਅੰਮ੍ਰਿਤਸਰ ਨੂੰ, ਪਰ ਇਹੋ ਜਿਹੇ ਹਾਲਾਤ ਦੇਖ ਕੇ ਲੱਗ ਨਹੀਂ ਰਿਹਾ ਕਿ ਪ੍ਰਸ਼ਾਸਨ ਕੁਝ ਕਰ ਰਿਹਾ ਨੇ। ਸਤਿ ਸ਼੍ਰੀ ਅਕਾਲ ਭਾਜੀ, ਬੱਸ ਤੁਹਾਡੀ ਹੈ?
ਹਾਂਜੀ।
ਕਿੱਦਾਂ ਪਾਣੀ ਡੁੱਬ ਗਈ?
ਸਾਈਡ ਦੇਣ ਵਾਸਤੇ ਅਕਸਰ ਬ- ਬੱਸ ਅੱਡੇ ਦਾ ਹਾਲ ਵੇਖ ਲਓ, ਸਾਈਡ ਤਾਂ ਅਕਸਰ ਦੇਣੀ ਹੁਣ ਬੱਸਾਂ ਨੂੰ। ਸਾਡਾ ਟਾਈਮ ਲੇਟ ਸੀ ਤਾਂ ਕਰਕੇ ਅੱਗੇ ਵੀ ਇੱਥੇ ਲਾਈ ਦੀ ਬੱਸ, ਉਹ ਸਾਈਡ ਦੇਣ ਲੱਗਿਆ ਵੜ ਗਈ ਥੱਲੇ।
ਅੰਮ੍ਰਿਤਸਰ ਨੂੰ ਇੱਕ ਸਮਾਰਟ ਸਿਟੀ ਦਾ ਦਰਜਾ ਦਿੱਤਾ ਗਿਆ ਹੈ ਤੇ ਪ੍ਰਸ਼ਾਸਨ ਨੂੰ ਇਸ ਦਾ ਹੱਲ ਕਰਨਾ ਚਾਹੀਦਾ, ਤੁਹਾਨੂੰ ਕੀ ਲੱਗਦਾ?
ਬਹੁਤ ਜ਼ਿਆਦਾ ਵਧੀਆ। ਮੈਂ ਤੇ ਜਦੋਂ ਦਾ ਆਇਆ ਮੈਂ ਤੇ ਇਹੀ ਵੇਂਦਾ ਮੈਂ ਹਾਲ ਬਹੁਤ ਵਧੀਆ ਅੱਡੇ ਦਾ, ਬਹੁਤ ਛੇਤੀ ਤਿਆਰ ਹੋ ਗਿਆ ਅੱਡਾ।
ਤੁਸੀਂ ਪ੍ਰਸ਼ਾਸਨ ਨੂੰ ਕੀ ਮੰਗ ਕਰਦੇ ਹੋ?
ਮੈਂ ਤੇ ਇਹ ਆ ਨਾ ਆਣ ਕੇ ਮੌਕਾ ਵੇਖਣ, ਵੇਖ ਕੇ ਤੇ ਅੱਡੇ ਦਾ ਹਾਲਾਤ ਵੇਖ ਲੈਣ। ਨਾ ਪਾਣੀ ਨਿਕਲਦਾ ਪਿਆ, ਨਾ ਕੋਈ ਕੋਈ ਪ੍ਰਸ਼ਾਸਨ ਸਹਾਇਤਾ ਵੀ ਨਹੀਂ ਕਰਨ ਆ ਰਿਹਾ।
ਪਿਛਲੇ ਤਿੰਨ ਮਹੀਨੇ
ਹਾਂਜੀ ਭਾਜੀ, ਕੀ ਕਹਿ ਰਹੇ ਹੋ?
ਪਰਚੀ ਲੱਗੀ ਜਾਂਦੀ ਹੈ।
ਪਿਛਲੇ ਤਿੰਨ ਮਹੀਨੇ ਤੋਂ ਅੱਧੇ ਕੰਮ ਚੱਲਣ ਡਿਆ, ਕੋਈ ਕੰਮ 'ਚ ਪ੍ਰੋਗਰੈਸਿਵ ਨਹੀਂ ਹੈਗੀ, ਤੇਜ਼ੀ ਨਹੀਂ ਹੈਗੀ ਕੰਮ 'ਚ। ਬਸ ਰੋਜ਼ ਹੀ ਇੱਦਾਂ ਹੀ ਗੱਡੀਆਂ ਡਿੱਗਦੀਆਂ ਆ, ਕ੍ਰੇਨ ਲਿਆ ਕੇ ਪੈਸੇ ਦੇ ਕੇ ਆਪਣੇ ਨਿੱਜੀ ਪੈਸਿਆਂ ਤੇ ਗੱਡੀ ਕਢਾਈ ਜਾਂਦੀ ਆ ਬਾਹਰ। ਹੁਣ ਵੀ ਸਾਡਾ ਦੋ ਚਾਰ ਸੌ ਰੁਪਇਆ ਖਰਚਿਆ ਗਿਆ ਵਾ, ਅ, ਟੋਚਨ ਲਿਆਂਦਾ ਵਾ, ਟਰੈਕਟਰ ਲਿਆਂਦਾ ਵਾ, ਪਰ ਹਜੇ ਤੱਕ ਗੱਡੀ ਨਹੀਂ ਨਿਕਲੀ।
ਪੰਦਰਾਂ ਸੌ ਰੁਪਇਆ ਜੇਸੀਬੀ ਵਾਲੇ ਨੇ ਲੈਣਾ ਹੀ। ਚੱਲ ਬੋਲ। ਪੰਦਰਾਂ ਸੌ ਰੁਪਇਆ ਜੇਸੀਬੀ ਵਾਲੇ ਨੇ ਲੈਣਾ ਤੇ ਇਹ ਹਾਲਾਤ ਨੇ ਤੇ ਪ੍ਰਸ਼ਾਸਨ ਨੂੰ ਕੀ ਕਰਨਾ? ਪ੍ਰਸ਼ਾਸਨ ਤੇ ਆਪਣੀ ਜੇਬ ਪਹਿਲੋਂ ਭਰ ਲੈ, ਉਹ ਆਪਣੀ ਪਹਿਲੋਂ ਜੇਬ ਭਰ ਲੈ ਤੇ ਫੇਰ ਹੀ ਇਹਨਾਂ ਦੀ ਗੱਡੀਆਂ ਦੇ ਗੱਡੀਆਂ ਬਾਰੇ ਸੋਚਣਗੇ ਜਾਂ ਅੱਡਿਆਂ ਬਾਰੇ ਸੋਚਣਗੇ। ਇਸ ਤੋਂ ਪਹਿਲਾਂ ਤਾਂ ਕੁਝ ਨਹੀਂ ਹੋ ਸਕਦਾ ਕਿਉਂਕਿ ਪ੍ਰਸ਼ਾਸਨ ਨੇ ਪਹਿਲਾਂ ਆਪਣੀ ਜੇਬ ਭਰਨੀ ਆ, ਫਿਰ ਉਸ ਤੋਂ ਬਾਅਦ ਹੀ ਜੋ ਕੰਮ ਜੇ ਬਚਣਗੇ ਤੇ ਫਿਰ ਹੀ ਅੱਡਿਆਂ ਤੇ ਲਾਉਣਾ ਇਹਨਾਂ ਨੇ, ਤੇ ਇਦਾਂ ਹੀ ਟੋਏ ਟੋਏ ਪੁੱਟੇ ਰਹਿਣਗੇ। ਅੱਗੇ ਵੇਖ ਲਓ ਕਿੰਨਾ ਛੱਪੜ ਬਣਿਆ ਤੇ ਇੱਥੇ ਤਾਂ ਦਰਿਆ ਖੁੱਲ੍ਹਾ ਹੀ ਖੁੱਲ੍ਹਾ ਦੇ
ਗੱਡੀਆਂ ਇੱਦਾਂ ਹੀ ਡਿੱਗਦੀਆਂ ਰਹਿਣੀਆਂ,
ਇਦਾਂ ਹੀ ਗੱਡੀਆਂ ਡਿੱਗਦੀਆਂ ਰਹਿਣੀਆਂ ਤੇ ਇਦਾਂ ਹੀ।
ਬੋਲੋ।
ਕੋਈ ਸੁਣਾਈ ਨਹੀਂ ਹੈਗੀ। ਬੱਸ ਸਟੈਂਡ ਦੀ ਪਰਚੀ ਕੱਟ ਲੈਂਦੇ ਆ, ਕਮਾਨੀਆਂ ਟੁੱਟਣ ਡੀਆਂ, ਪਿੰਨਾਂ ਟੁੱਟਣ ਡੀਆਂ ਵਾ, ਆਵਾਜਾਰੀ ਹੋਣ ਡਈ, ਮੋਟਰਸਾਈਕਲ ਬਾਈਕ ਵਗੈਰਾ ਆਉਂਦੇ ਆ, ਡਿੱਗਦੇ ਆ, ਕੱਪੜੇ ਭੇਂ ਕੇ ਵਿਚਾਰੇ ਲੋਕੀ ਖੱਜਲ ਖਰਾਬ ਹੋਣ ਡੇ। ਤਿੰਨ ਮਹੀਨੇ ਹੋ ਗਏ ਇਹੋ ਹਾਲ ਆ, ਕੋਈ ਸੁਣਾਈ ਨਹੀਂ ਹੈਗੀ ਇੱਥੇ। ਬਸ ਇਹਨੂੰ ਇਹ ਰਾਤ ਦਿਨ ਲਾ ਕੇ ਇਹਨੂੰ ਅੱਡੇ ਨੂੰ ਕੰਪਲੀਟ ਕਰਾਉਣ ਤੇ ਸਾਡਾ ਕੋਈ ਬਚਾਅ ਹੋਵੇ।
ਚੋਗਾਵੇਂ ਰੋਡ ਤੋਂ ਬੋਲਦੇ ਆ। ਇਹ ਬੱਸਾਂ ਜਿਹੜੇ ਆ ਵੀ ਇਹਨਾਂ ਨੇ ਪਹਿਲਾਂ ਟਾਈਮ ਲਿਆ ਸੀ ਪੰਦਰਾਂ ਕੁ ਦਿਨਾਂ ਦਾ, ਇਹ ਇਹਨੂੰ ਮੇਰਾ ਖਿਆਲ ਤਿੰਨ ਚਾਰ ਮਹੀਨੇ ਹੋ ਚੱਲੇ ਬੱਸ ਸਟੈਂਡ ਨੂੰ। ਪਹਿਲਾਂ ਇਹ ਕਹਿੰਦੇ ਵੀ ਇਹ ਪੰਦਰਾਂ ਦਿਨਾਂ 'ਚ ਆਪਾਂ ਤਿਆਰ ਬਰ ਤਿਆਰ ਕਰ ਦਾਂਗੇ। ਪਹਿਲਾਂ ਇਹਨਾਂ ਨੇ ਢਾਈ ਢਾਈ ਤਿੰਨ ਤਿੰਨ ਫੁੱਟ ਮਿੱਟੀ ਪੁੱਟਤੀ ਆ, ਠੀਕ ਆ, ਤੇ ਮੁੜ ਕੇ ਬਰਸਾਤਾਂ ਚਾਲੂ ਹੋ ਗਈਆਂ। ਹੁਣ ਸਾਡੇ ਇੱਥੇ ਤਿੰਨ ਤਿੰਨ ਮਿੰਟ ਟਾਈਮ ਹੈ, ਤਿੰਨ ਤਿੰਨ ਢਾਈ ਢਾਈ ਮਿੰਟ ਆ, ਠੀਕ ਆ, ਤੇ ਠੇਕਾ ਸਾਡਾ ਹੈਗਾ ਚਾਰ ਚਾਰ ਹਜ਼ਾਰ ਰੁਪਏ ਠੇਕਾ, ਪੰਜ ਪੰਜ ਹਜ਼ਾਰ ਰੁਪਏ ਠੇਕਾ, ਠੀਕ ਆ। ਤੇ ਇਹ ਅੰਮ੍ਰਿਤਸਰ ਸਿਫਤੀ ਦਾ ਘਰ ਆ, ਜਿੱਥੇ ਇੰਨੇ ਵੀ ਹੁਣ ਤੁਹਾਡੇ ਸਾਹਮਣੇ ਉੱਥੇ ਹੰਗਾਮਾ ਹੋਇਆ ਸੀ, ਸਾਰੀ ਜਿਹੜੀ ਪਬਲਿਸਿਟੀ ਇੱਧਰ ਆਈ, ਸਾਰੀ ਘੁੰਮਣ ਯਾਤਰੂ ਸਾਰੇ ਇੱਧਰ ਆਏ ਆ, ਤੇ ਉਹ ਕੀ ਵੇਖਣਗੇ ਆ ਕੇ ਇੱਥੇ ਵੀ ਇਹ ਕੀ ਹੈ ਇੱਥੇ? ਅੰਮ੍ਰਿਤਸਰ ਸਿਫਤੀ ਦਾ ਘਰ ਇੱਕ ਮੰਨਿਆ ਪਰਮੰਨਿਆ ਗਿਆ ਏ, ਤੇ ਆਹ ਹਾਲ ਆ ਇੱਥੇ। ਬੰਦੇ ਨੇ ਕੀ ਆਉਣਾ ਤੇ ਕੀ ਕਹਿਣਾ ਜਾਣਾ। ਆ ਵੇਖੋ ਟੋਏ ਵੇਖੋ, ਮੰਗ ਤੁਹਾਡੇ ਸਾਹਮਣੇ ਹੀ ਆ। ਬੱਸ ਸਟੈਂਡ ਬਣਾਉਣ ਅੱਗੋਂ ਲੱਗ ਲੱਗ ਕਿੰਨਾ ਗੰਦ ਪਿਆ ਸਾਹਮਣੇ ਵੇਖੋ ਤੁਸੀਂ, ਤੁਹਾਡੇ ਸਾਹਮਣੇ ਹੀ ਆ।
ਜਿਹੜੀ ਸਵਾਰੀ ਤਾਰੀ ਦੀ ਮੱਥਾ ਟੇਕਣ ਜਾਂਦੇ।
ਸੜਕਾਂ ਖਾਲੀ, ਸੜਕਾਂ ਕੋਈ ਵੀ ਨਹੀਂ ਹੈਗਾ, ਮੁਸ਼ਕਲ ਆਉਣ ਡਈ ਸਾਨੂੰ ਲੰਘਣ ਲੰਘਣ ਮੁਸ਼ਕਲ ਆਉਣ ਡਈ। ਤੁਹਾਡੇ ਸਾਹਮਣੇ ਆ, ਬੱਸ ਕਿੱਦਾਂ ਲੰਘਣ ਡਈ ਆ, ਆਹ ਰੋਡਵੇ ਡਿੱਗੀ ਪਈ ਆ, ਇਹਦਾ ਟਾਈਮ ਮਿਸ ਹੋ ਗਿਆ। ਇਹ ਹਾਲ ਆ। ਸਗੋਂ ਪ੍ਰਸ਼ਾਸਨ ਨੂੰ ਚਾਹੀਦਾ ਹੈ ਵੀ ਆਪਾਂ ਅੱਡਾ ਤਿਆਰ ਕਰੀਏ ਤੇ ਕਿਸੇ ਨੂੰ ਦਿੱਕਤ ਨਾ ਆਵੇ, ਠੀਕ ਹੈ ਜੀ। ਇਹ ਇਹੋ ਬੇਨਤੀ ਸਾਡੀ।
ਜਿਵੇਂ ਕਿ ਤੁਸੀਂ ਦੇਖਿਆ, ਆਪਾਂ ਇੱਥੋਂ ਦੇ ਲੋਕਾਂ ਦੇ ਨਾਲ ਗੱਲਬਾਤ ਕੀਤੀ, ਉਹਨਾਂ ਨੇ ਦੱਸਿਆ ਕਿ ਪ੍ਰਸ਼ਾਸਨ ਇਹਨਾਂ ਨਾਲ ਬਹੁਤ ਸਾਰੇ ਵਾਅਦੇ ਕਰ ਰਿਹਾ, ਪਰ ਕੋਈ ਪ੍ਰਸ਼ਾਸਨ ਇਸ ਦਾ ਹੱਲ ਨਹੀਂ ਕਰ ਰਿਹਾ। ਤੁਸੀਂ ਦੇਖ ਸਕਦੇ ਹੋ ਬੱਸਾਂ ਨੂੰ ਆਉਣ ਜਾਣ 'ਚ ਤੇ ਲੋਕਾਂ ਨੂੰ ਵੀ ਬਹੁਤ ਤਕਲੀਫ ਦਾ ਸਾਹਮਣਾ ਕਰਨਾ ਪੈ ਰਿਹਾ। ਤੁਸੀਂ ਦੇਖ ਸਕਦੇ ਹੋ ਹਰ ਕਿਤੇ ਪਾਣੀ ਭਰਿਆ ਹੋਇਆ ਹੈ, ਟੁੱਟੇ ਹੋਏ ਨੇ ਗੱਡੇ, ਬਹੁਤ ਜ਼ਿਆਦਾ ਬੁਰਾ ਹਾਲ ਹੈ ਸਾਡੇ ਆਪਣੇ ਬੱਸ ਸਟੈਂਡ ਦਾ। ਤੁਸੀਂ ਦੇਖ ਸਕਦੇ ਹੋ ਹਰ ਕਿਤੇ ਪਾਣੀ ਭਰਿਆ ਹੋਇਆ ਹੈ। ਇਸ ਦੀ ਮੰਗ ਪ੍ਰਸ਼ਾਸਨ ਨੂੰ ਕੀਤੀ ਜਾ ਰਹੀ ਹੈ ਕਿ ਜਲਦ ਤੋਂ ਜਲਦ ਇਸ ਨੂੰ ਠੀਕ ਕਰਵਾਇਆ ਜਾਵੇ ਤੇ ਕੋਈ ਨਾ ਕੋਈ ਹੱਲ ਕੱਢਿਆ ਜਾਵੇ। ਇਸ ਦੇ ਨਾਲ ਇਜਾਜ਼ਤ ਦਿਓ ਮੈਨੂੰ, ਮੈਂ ਰੀਆ, ਕੈਮਰਾਮੈਨ ਅਜੇ ਦੇ ਨਾਲ।